ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani MK TV ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਇਹਨਾਂ 5 ਹਾਲਾਤਾਂ ਦੇ ਵਿੱਚ ਕਦੇ ਵੀ ਗੁਟਕਾ ਸਾਹਿਬ ਤੋਂ gurbani ਨਹੀਂ ਪੜ੍ਹਨੀ ਚਾਹੀਦੀ। ਸਾਧ ਸੰਗਤ ਜੀ, ਜੇਕਰ ਸਾਡੇ ਕੋਲੋਂ ਜਾਣੇ ਅਣਜਾਣੇ ਵਿੱਚ ਏਡੀ ਵੱਡੀ ਗਲਤੀ ਹੋ ਜਾਵੇ ਤਾਂ ਅਸੀਂ ਪਾਪਾਂ ਦੇ ਭਾਗੀਦਾਰ ਬਣ ਸਕਦੇ ਹਾਂ। ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦਾ ਮਿਹਰ ਭਰਿਆ ਹੱਥ ਤੁਹਾਡੇ ਸਿਰ ਤੇ ਹਮੇਸ਼ਾ ਲਈ ਬਣ ਜਾਵੇ। ਸਾਧ ਸੰਗਤ ਜੀ, ਉਹ ਕਿਹੜੇ 5 ਹਾਲਾਤ ਹਨ ਜਿਨ੍ਹਾਂ ਵਿੱਚ ਕਦੇ ਵੀ gurbani gutkasahib ਤੋਂ ਨਹੀਂ ਪੜ੍ਹਨੀ ਚਾਹੀਦੀ? ਜੇਕਰ ਅਸੀਂ ਨਹੀਂ ਪੜ੍ਹਾਂਗੇ ਤਾਂ ਸਹੀ ਰਹਾਂਗੇ। ਜੇਕਰ ਅਸੀਂ ਇਹਨਾਂ 5 ਹਾਲਾਤਾਂ ਵਿੱਚ ਗੁਟਕਾ ਸਾਹਿਬ ਤੋਂ gurbani ਪੜ੍ਹ ਲੈਂਦੇ ਹਾਂ ਤਾਂ ਦੇਖਣਾ ਕਿ ਅਸੀਂ ਜਾਣੇ ਅਣਜਾਣੇ ਵਿੱਚ ਹੀ ਪਾਪਾਂ ਦੇ ਭਾਗੀਦਾਰ ਬਣ ਜਾਂਦੇ ਹਾਂ। ਤੇ ਉਹ ਕਿਹੜੀਆਂ ਹਾਲਾਤ ਹਨ, ਉਹ ਕਿਹੜੇ ਇਹੋ ਜਿਹੇ ਸਮੇਂ ਹਨ, ਉਹਨਾਂ ਬਾਰੇ ਅਸੀਂ ਅੱਜ ਗੱਲਬਾਤ ਕਰਾਂਗੇ। ਪਹਿਲੀ ਜੋ ਗੱਲ ਨੋਟ ਰੱਖਣੀ ਹੈ, ਜਿਸ ਗੱਲ ਦਾ ਧਿਆਨ ਰੱਖਣਾ ਹੈ ਕਿ ਕਿਤੇ ਵੀ ਜੇਕਰ ਆਪਾਂ ਨੂੰ ਮੌਕਾ ਮਿਲਦਾ ਹੈ ਕਿਸੇ kirtandarbaar, ਗੁਰੂ ਘਰ ਜਾਣ ਦਾ ਜਾਂ ਕਿਸੇ ਸਮਾਗਮ ਦੇ ਵਿੱਚ ਜਾਣ ਦਾ ਜਾਂ ਕਿਸੇ ਇਤਿਹਾਸਿਕ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਨ ਦਾ, ਤਾਂ ਕਈ ਵਾਰ ਕੀ ਹੁੰਦਾ ਹੈ ਕਿ ਉੱਥੇ gurbani ਕੀਰਤਨ ਤਾਂ ਚੱਲ ਰਿਹਾ ਹੁੰਦਾ ਹੈ, ਕਥਾ ਚੱਲ ਰਹੀ ਹੁੰਦੀ ਹੈ, gurbani ਦੇ ਰਾਹੀਂ ਸਾਨੂੰ ਇਤਿਹਾਸ ਸੁਣਾਇਆ ਜਾ ਰਿਹਾ ਹੁੰਦਾ ਹੈ। ਅਸੀਂ ਕਈ ਵਾਰੀ ਕੀ ਕਰਦੇ, ਇਹ ਜਾਣੇ ਅਣਜਾਣੇ ਵਿੱਚ ਵੇਖਿਆ ਹੀ ਹੋਵੇਗਾ, ਤੁਸੀਂ ਵੀ ਇਹ ਕਈ ਵਾਰੀ ਦੇਖਿਆ ਹੋਵੇਗਾ ਕਿ ਲੋਕ ਉੱਥੇ ਜਾ ਕੇ ਗੁਟਕਾ ਸਾਹਿਬ ਲੈ ਕੇ ਆਪਣਾ ਹੀ ਪਾਠ ਕਰਨਾ ਸ਼ੁਰੂ ਕਰ ਦਿੰਦੇ ਹਨ। ਸਾਧ ਸੰਗਤ ਜੀ, ਉਹ ਜਿਹੜੇ ਸਾਨੂੰ ਇਤਿਹਾਸ ਸੁਣਾ ਰਹੇ ਹਨ ਜਾਂ gurbani ਕੀਰਤਨ ਸੁਣਾ ਰਹੇ ਹਨ, ਉਹ ਵੀ ਤਾਂ ਸਾਡੇ ਲਈ ਹੈ। ਜੋ ਵੀ ਉੱਥੇ ਗੁਰਦੁਆਰਾ ਸਾਹਿਬ ਸਮਾਗਮ ਚੱਲ ਰਿਹਾ ਹੁੰਦਾ ਹੈ, ਉਹ ਵੀ ਸਾਨੂੰ ਸੁਣਾਉਣ ਲਈ ਹੀ ਹੁੰਦਾ ਹੈ। ਉਹ ਵੀ gurbani ਦੇ ਵਿਚਲੀਆਂ ਹੀ ਪੰਕਤੀਆਂ ਹੁੰਦੀਆਂ ਹਨ। ਜੇਕਰ ਅਸੀਂ ਉਹਨਾਂ ਨੂੰ ਸਰਵਣ ਕਰਾਂਗੇ ਤਾਂ ਉਸ ਦਾ ਵੀ ਅਸਰ ਸਾਡੇ ਖੁਦ ਪਾਠ ਕੀਤੇ ਜਿੰਨਾ ਹੀ ਹੋਵੇਗਾ, ਜੋ ਕਿ ਬਹੁਤ ਹੀ ਅਸੀਂ ਆਪਣੇ ਵੱਲੋਂ ਮਨ ਮਤ ਕਰ ਬੈਠਦੇ ਹਾਂ। ਤੇ ਇਹ ਅੱਜ ਕੱਲ੍ਹ ਬਹੁਤ ਹੀ ਕੰਮ ਚੱਲ ਰਿਹਾ ਹੈ। ਕੀਰਤਨ, ਕਥਾ, gurbani ਦਾ ਸਤਿਕਾਰ ਵੀ ਇਸ ਤਰ੍ਹਾਂ ਨਹੀਂ ਹੁੰਦਾ ਤੇ ਬੇਅਦਬੀ ਹੋ ਜਾਂਦੀ ਹੈ। ਨਾ ਤਾਂ ਤੁਹਾਡਾ ਧਿਆਨ ਨਿਤਨੇਮ ਵਿੱਚ ਲੱਗਦਾ ਹੈ ਤੇ ਨਾ ਹੀ ਉੱਥੇ ਚੱਲ ਰਹੇ ਕੀਰਤਨ ਤੇ ਕਥਾ ਵਿੱਚ ਲੱਗੇਗਾ। ਸੋ ਇਸ ਤਰ੍ਹਾਂ ਆਪ ਜੀ ਨੇ ਧਿਆਨ ਰੱਖਣਾ ਹੈ ਕਿ ਜਿਸ ਸਮੇਂ ਤੁਸੀਂ ਉੱਥੇ ਹੋ, ਕੀਰਤਨ ਸੁਣਿਆ ਜਾਵੇ, ਕਥਾ ਸੁਣੀ ਜਾਵੇ ਜਾਂ gurbani ਸੁਣਨ ਦਾ ਲਾਹਾ ਪ੍ਰਾਪਤ ਕੀਤਾ ਜਾਵੇ, ਇਸ ਸਮੇਂ ਦੇ ਵਿੱਚ ਆਪ ਜੀ ਨੇ ਕਦੇ ਵੀ ਨਿਤਨੇਮ ਨਹੀਂ ਕਰਨਾ, ਕਿਉਂਕਿ ਉਸ ਸਮੇਂ ਜਿਹੜੀਆਂ ਵੀ ਆਵਾਜ਼ਾਂ ਸਾਨੂੰ ਗੁਰੂ ਘਰ ਦੇ ਵਿੱਚ ਸਾਡੇ ਕੰਨਾਂ ਦੇ ਵਿੱਚ ਪੈ ਰਹੀਆਂ ਹੁੰਦੀਆਂ ਹਨ, ਉਹ ਸਾਡੇ ਵੀ ਕੀਤੇ ਹੋਏ ਪਾਠ ਵਿੱਚ ਸਾਨੂੰ ਧਿਆਨ ਨਹੀਂ ਲੱਗਣ ਦਿੰਦੀਆਂ। ਸਾਡਾ ਮਨ ਉਸ ਵਿੱਚ ਸਮੇਂ ਜ਼ਿਆਦਾ ਭਟਕਦਾ ਹੈ। ਕਈ ਵਾਰ ਸਾਡੇ ਕੰਨਾਂ ਵਿੱਚ ਬਾਬਾ ਜੀ ਦਾ ਪਾਠ ਜ਼ਿਆਦਾ ਸੁਣਦਾ ਹੈ, ਆਪਣੇ ਵੱਲੋਂ ਕੀਤੀਆਂ ਪੰਕਤੀਆਂ ਨੂੰ ਅਸੀਂ ਇੱਧਰ ਉੱਧਰ ਕਰ ਬੈਠਦੇ ਹਾਂ। ਕਈ ਵਾਰ ਅਸੀਂ ਬਹੁਤ ਹੀ ਭਟਕੇ ਹੁੰਦੇ ਹਾਂ। ਉਸ ਸਮੇਂ ਹੋਰ ਕਿਸੇ ਸਮੇਂ ਵਿੱਚ ਵੀ ਅੱਗੇ ਜਾਂ ਪਿੱਛੇ ਸਮਿਆਂ ਦੇ ਵਿੱਚ ਆਪ ਜੀ ਦਾ ਆਪਣਾ ਨਿਤਨੇਮ ਤੁਸੀਂ ਕਰ ਸਕਦੇ ਹੋ। ਬਹੁਤੇ ਇਸ ਤਰ੍ਹਾਂ ਕਰਦੇ ਵੇਖੇ ਹਨ, ਕਿਉਂਕਿ ਅਸੀਂ ਆਲਸੀ ਜਿਹੇ ਹੁੰਦੇ ਜਾ ਰਹੇ ਹਾਂ ਕਿ ਚਲੋ ਸਮਾਂ ਮਿਲਿਆ ਹੈ ਤੇ ਹੁਣ ਗੁਟਕਾ ਸਾਹਿਬ ਤੋਂ ਬਾਣੀ ਪੜ੍ਹ ਲਈਏ। ਜਿਹੜਾ ਕੋਈ ਕਥਾ ਕਰ ਰਿਹਾ ਹੈ ਜਾਂ ਕੀਰਤਨ ਕਰ ਰਿਹਾ ਹੈ ਜਾਂ ਕੋਈ ਵਾਰ ਵੀ ਢਾਡੀ ਜੀ ਸੁਣਾ ਰਹੇ ਹੋਣ, ਉਸ ਦੀ ਤਾਂ ਅਸੀਂ ਕਿਸੇ ਵੀ ਗੱਲ ਨੂੰ ਨਾ ਤਾਂ ਸੁਣਦੇ ਹਾਂ ਤੇ ਨਾ ਹੀ ਉਹਨਾਂ ਦੁਆਰਾ ਦਿੱਤੇ ਹੋਏ ਸਿਧਾਂਤਾਂ ਨੂੰ ਅਸੀਂ ਸੁਣ ਪਾਉਂਦੇ ਹਾਂ, ਨਾ ਹੀ ਸਾਡੇ ਉੱਪਰ ਕੋਈ ਅਸਰ ਹੁੰਦਾ ਹੈ। ਅਸੀਂ ਬਸ ਆਪਣਾ ਹੀ ਟਾਈਮ ਟਪਾਉਣ ਦੇ ਲਈ ਗੁਰਦੁਆਰਾ ਸਾਹਿਬ ਜਾਂਦੇ ਹਾਂ ਤੇ ਟਪਾ ਕੇ ਆ ਜਾਂਦੇ ਹਾਂ। ਬਾਕੀ ਸਮੇਂ ਵਿੱਚ ਸ਼ਾਇਦ ਲੋਕੀ ਮੋਬਾਈਲ ਹੀ ਦੇਖਦੇ ਰਹਿੰਦੇ ਹਨ। ਕਿਸੇ ਦੀ ਬੜੀ ਮਜਬੂਰੀ ਹੋਵੇ, ਉਹ ਹਜ਼ੂਰੀ ਵਿੱਚ ਬੈਠ ਕੇ ਜਾਂ ਬਾਹਰ ਦਰਬਾਰ ਤੋਂ ਜਾ ਕੇ ਹੀ ਬਾਣੀ ਦਾ ਪਾਠ ਕਰ ਲਵੇ, ਇਹਦੇ ਵਿੱਚ ਕੋਈ ਗਲਤੀ ਨਹੀਂ ਹੈ। ਦੂਸਰੀ ਜੋ ਧਿਆਨ ਰੱਖਣ ਯੋਗ ਗੱਲ ਹੈ ਕਿ ਕਦੇ ਵੀ ਆਪ ਜੀ ਨੇ ਨੰਗੇ ਸਿਰ ਖੁੱਲੇ ਵਾਲਾਂ ਦੇ ਨਾਲ ਲੈ ਕੇ ਗੁਰਬਾਣੀ ਨਹੀਂ ਪੜ੍ਹਨੀ। ਪੈਰਾਂ ਵਿੱਚ ਜੋੜੇ ਜਾਂ ਜੁਰਾਬਾਂ ਵੀ ਭਾਵੇਂ ਪਾਈਆਂ ਹੋਣ, ਭਾਵੇਂ ਚਾਹੇ ਜਿੰਨੀ ਵੀ ਠੰਡ ਹੋਵੇ, ਉਸ ਸਮੇਂ ਵੀ ਤੁਸੀਂ ਗੁਟਕਾ ਸਾਹਿਬ ਤੋਂ ਗੁਰਬਾਣੀ ਬਿਲਕੁਲ ਵੀ ਨਹੀਂ ਪੜ੍ਹਨੀ। ਕਦੇ ਵੀ ਗੁਰਬਾਣੀ ਦਾ ਪਾਠ ਤੁਸੀਂ ਉੱਚੀ ਬੋਲ ਕੇ ਜਾਂ ਗੁਟਕਾ ਸਾਹਿਬ ਤੋਂ ਕਦੇ ਵੀ ਤੁਸੀਂ ਗੁਰਬਾਣੀ ਦਾ ਪਾਠ ਜੋੜੇ ਪੈਰਾਂ ਵਿੱਚ ਰੱਖ ਕੇ ਗੁਟਕਾ ਸਾਹਿਬ ਤੋਂ ਪਾਠ ਨਹੀਂ ਕਰਨਾ। ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਹੈ ਸਾਧ ਸੰਗਤ ਜੀ, ਕਿਉਂਕਿ ਇਹ ਵੀ ਇੱਕ ਨਿਰਾਦਰੀ ਹੋ ਜਾਂਦੀ ਹੈ ਗੁਰਬਾਣੀ ਦੀ। ਤੀਸਰੀ ਇਹ ਗੱਲ ਕਿ ਕਦੇ ਵੀ ਸਰੀਰਕ ਸ਼ੁੱਧੀ ਤੋਂ ਬਿਨਾਂ, ਚਾਹੇ ਤੁਸੀਂ ਗ੍ਰਹਿਸਤੀ ਹੋ ਜਾਂ ਨਹੀਂ, ਸਰੀਰਕ ਸ਼ੁੱਧੀ ਕਰਨੀ ਬਹੁਤ ਹੀ ਜ਼ਰੂਰੀ ਹੈ। ਇਸ਼ਨਾਨ ਕਰਨਾ ਬਹੁਤ ਜ਼ਰੂਰੀ ਹੈ। ਜਿਸ ਤਰ੍ਹਾਂ ਵੀ ਆਪ ਜੀ ਨੇ ਇਸ ਗੱਲ ਦਾ ਧਿਆਨ ਰੱਖਣਾ ਹੈ, ਕਿਉਂਕਿ ਇਹ ਵੀ ਇੱਕ ਬਹੁਤ ਹੀ ਵੱਡੀ ਨਿਰਾਦਰੀ ਹੋ ਜਾਂਦੀ ਹੈ। ਸਰੀਰਕ ਸ਼ੁੱਧੀ ਕਰਕੇ ਹੀ ਪਾਠ ਕਰਨਾ ਚਾਹੀਦਾ ਹੈ, ਤਾਂ ਹੀ ਸਾਨੂੰ ਪਰਮਾਤਮਾ ਜੀ ਦਾ ਮਿਹਰ ਭਰਿਆ ਹੱਥ ਮਿਲ ਸਕਦਾ ਹੈ। ਚੌਥੀ ਗੱਲ ਦਾ ਧਿਆਨ ਰੱਖਣਾ ਹੈ ਸਾਧ ਸੰਗਤ ਜੀ ਕਿ ਜਦੋਂ ਵੀ ਆਪ ਜੀ ਨੇ ਗੁਰਬਾਣੀ ਦਾ ਪਾਠ ਕਰਨਾ ਹੈ, ਗੁਟਕਾ ਸਾਹਿਬ ਤੋਂ ਪਾਠ ਕਰਨਾ ਹੈ, ਉਹ ਕਦੇ ਵੀ ਕਿਸੇ ਦੇ ਪੈਰਾਂ ਵਾਲੇ ਪਾਸੇ ਬੈਠ ਕੇ ਨਹੀਂ ਕਰਨਾ। ਆਸਣ ਤੋਂ ਨੀਵਾਂ ਜਾਂ ਤੁਸੀਂ ਜਿੱਥੇ ਥੱਲੇ ਬੈਠ ਕੇ ਪਾਠ ਕਰਦੇ ਹੋ, ਉਸੇ ਜਗ੍ਹਾ ਤੇ ਤੁਹਾਡੇ ਤੋਂ ਕੋਈ ਉੱਚਾ ਨਾ ਬੈਠਾ ਹੋਵੇ, ਜਿਸ ਤਰ੍ਹਾਂ ਗੁਰਬਾਣੀ ਦਾ ਸਤਿਕਾਰ ਨਹੀਂ ਰਹੇਗਾ। ਹਮੇਸ਼ਾ ਕੋਸ਼ਿਸ਼ ਕਰਨੀ ਹੈ ਕਿ ਜਾਂ ਤਾਂ ਬਰਾਬਰ ਹੋਵੋ ਜਾਂ ਥੋੜਾ ਜਿਹਾ ਤੁਹਾਡਾ ਉੱਚਾ ਆਸਣ ਹੋਣਾ ਚਾਹੀਦਾ ਹੈ। ਪੈਰਾਂ ਵਾਲੇ ਪਾਸੇ ਬੈਠ ਕੇ ਕਦੇ ਵੀ ਗੁਰਬਾਣੀ ਨਹੀਂ ਪੜ੍ਹਨੀ ਚਾਹੀਦੀ। ਤਾਂ ਹੀ ਪੰਜਾਂ ਸਿੰਘਾਂ ਵੱਲੋਂ ਸਾਨੂੰ ਇਹ ਆਖਿਆ ਜਾਂਦਾ ਹੈ ਕਿ ਭਾਈ ਪੈਰਾਂ ਵਾਲੇ ਪਾਸੇ ਕਦੇ ਵੀ ਬੈਠ ਕੇ ਗੁਰਬਾਣੀ ਨਹੀਂ ਪੜ੍ਹਨੀ ਚਾਹੀਦੀ, ਨਾ ਹੀ ਸਿਰਹਾਣੇ ਵਾਲੇ ਪਾਸੇ ਬੈਠ ਕੇ ਗੁਰਬਾਣੀ ਪੜ੍ਹਨੀ ਚਾਹੀਦੀ ਹੈ। ਪੰਜਵੀਂ ਜੋ ਗੱਲ ਤੁਸੀਂ ਬਹੁਤ ਹੀ ਧਿਆਨ ਵਿੱਚ ਰੱਖਣੀ ਹੈ, ਇਹ ਬਹੁਤ ਵਾਰੀ ਕੀ ਵੇਖਿਆ ਜਾਂਦਾ ਹੈ ਕਿ ਜਿਨ੍ਹਾਂ ਨੂੰ ਸੰਗਤ ਨਹੀਂ ਮਿਲਦੀ ਜਾਂ ਜਿਨ੍ਹਾਂ ਨੂੰ ਨਹੀਂ ਪਤਾ ਜਾਂ ਕਿਸੇ ਨੇ ਨਹੀਂ ਦੱਸਿਆ ਹੁੰਦਾ, ਨਸ਼ਾ ਕਰਕੇ ਜਾਂ ਕੁਝ ਖਾ ਕੇ, ਆਂਡੇ ਵਗੈਰਾ ਖਾ ਕੇ ਵੀ ਗੁਰਬਾਣੀ ਦਾ ਪਾਠ ਕਰਨ ਬੈਠ ਜਾਂਦੇ ਹਨ। ਇਸ ਤਰ੍ਹਾਂ ਦਾ ਕਦੇ ਵੀ ਗੁਰਬਾਣੀ ਦਾ ਪਾਠ ਨਹੀਂ ਕਰਨਾ ਚਾਹੀਦਾ।
ਜੇ ਮਨ ਕਰਦਾ ਹੈ ਬਾਣੀ ਦਾ ਪਾਠ ਕਰਨ ਨੂੰ, ਚਿੱਤ ਕਰਦਾ ਹੈ ਤੁਹਾਡਾ, ਗੁਰੂ ਦੇ ਚਰਨਾਂ ਨੂੰ ਜੁੜਨ ਨੂੰ ਜੀ ਕਰਦਾ ਹੈ, ਇਹਨਾਂ ਕੋਲੋਂ ਤੌਬਾ ਕਰਨੀ ਚਾਹੀਦੀ ਹੈ। ਇਹਨਾਂ ਨੂੰ ਇੱਕ ਪਾਸੇ ਛੱਡ ਕੇ, ਭਾਵ ਕਿ ਇਸ ਤੋਂ ਦੂਰ ਹੋ ਕੇ ਫਿਰ ਹੀ ਤੁਸੀਂ ਬਾਣੀ ਦਾ ਪਾਠ ਕਰ ਸਕਦੇ ਹੋ, ਫਿਰ ਹੀ ਤੁਸੀਂ ਗੁਟਕਾ ਸਾਹਿਬ ਤੋਂ ਗੁਰਬਾਣੀ ਪੜ੍ਹ ਸਕਦੇ ਹੋ। ਇਸ ਤਰ੍ਹਾਂ ਗੁਰਬਾਣੀ ਦਾ ਪਾਠ ਵੀ ਕਰੀ ਜਾਣਾ ਤੇ ਸ਼ਰਾਬ ਪੀ ਕੇ ਨਸ਼ਾ ਵੀ ਕਰੀ ਜਾਣਾ, ਆਂਡਿਆਂ ਦੀ ਭੁਰਜੀ ਬਣਾ ਕੇ ਵੀ ਖਾਈ ਜਾਣੀ। ਕਈ ਹੀ ਅਸੀਂ ਇਹੋ ਜਿਹੇ ਲੋਕ ਵੇਖੇ ਹਨ ਤੇ ਬਾਅਦ ਵਿੱਚ ਗੁਟਕਾ ਸਾਹਿਬ ਪੜ੍ਹ ਕੇ ਗੁਰਬਾਣੀ ਪੜ੍ਹਨ ਲੱਗ ਪੈਂਦੇ ਹਨ, ਜੋ ਕਿ ਆਪਣੇ ਆਪ ਵਿੱਚ ਬਹੁਤ ਹੀ ਵੱਡਾ ਨੁਕਸਾਨ ਕਰ ਰਹੇ ਹਨ ਤੇ ਪਾਪਾਂ ਦੇ ਭਾਗੀਦਾਰ ਬਣਦੇ ਜਾਂਦੇ ਹਨ। ਇਸ ਨਾਲ ਜਦੋਂ ਵੀ ਕਿਤੇ ਤੁਹਾਨੂੰ ਇਦਾਂ ਦਾ ਕੋਈ ਦਿਸਦਾ ਹੈ, ਉਸ ਨੂੰ ਬੜੇ ਹੀ ਪਿਆਰ ਨਾਲ ਸਮਝਾਉਣਾ ਹੈ ਕਿ ਜੇ ਤੂੰ ਪਹਿਲਾਂ ਕੁਝ ਖਾਂਦਾ ਸੀ ਤਾਂ ਠੀਕ ਹੈ, ਹੁਣ ਅਗਾਂਹ ਤੋਂ ਤੂੰ ਇਸ ਸਭ ਤੋਂ ਤੌਬਾ ਕਰ ਲੈ। ਜੇਕਰ ਬਾਣੀ ਦਾ ਪਾਠ ਪੜ੍ਹਨ ਨੂੰ ਤੇਰਾ ਦਿਲ ਕਰਦਾ ਹੈ, ਫਿਰ ਇਹਨਾਂ ਚੀਜ਼ਾਂ ਨੂੰ ਹੌਲੀ-ਹੌਲੀ ਛੱਡ ਦੇ। ਇਸ਼ਨਾਨ ਕਰਕੇ ਮਰਿਆਦਾ ਦੇ ਅਨੁਸਾਰ ਹੀ ਗੁਰਬਾਣੀ ਨੂੰ ਪੜ੍ਹਿਆ ਕਰ। ਫਿਰ ਜਿਹੜੇ ਗੁਰੂ ਸਾਹਿਬਾਨ ਤੈਨੂੰ ਜ਼ਰੂਰ ਦਰਸ਼ਨ ਦੇਣਗੇ ਤੇ ਨਾਲ ਹੀ ਤੇਰੀ ਲਾਜ ਵੀ ਰੱਖਣਗੇ। ਤੇ ਜੇਕਰ ਤੂੰ ਇਹਨਾਂ ਚੀਜ਼ਾਂ ਨੂੰ ਤਿਆਗਣਾ ਚਾਹੇਗਾ ਤਾਂ ਉਹ ਤੇਰੀ ਇਹਨਾਂ ਚੀਜ਼ਾਂ ਨੂੰ ਛੱਡਣ ਦੇ ਵਿੱਚ ਬਹੁਤ ਹੀ ਜ਼ਿਆਦਾ ਮਦਦ ਵੀ ਕਰਨਗੇ, ਤੇਰੇ ਅੰਗ ਸੰਗ ਸਹਾਈ ਹੋਣਗੇ। ਫਿਰ ਤੈਨੂੰ ਗੁਰੂ ਦੀ ਸਿੱਖੀ ਵੀ ਬਖਸ਼ੀ ਜਾਵੇਗੀ। ਇਸ ਤਰ੍ਹਾਂ ਇਹਨਾਂ ਪੰਜਾਂ ਗੱਲਾਂ ਦਾ ਧਿਆਨ ਰੱਖਣਾ। ਇਸ ਤੋਂ ਬਾਅਦ ਹੋਰ ਵੀ ਕੋਈ ਇਹਦੇ ਬਾਰੇ ਗੁਰਬਾਣੀ ਦਾ ਪਾਠ ਕਰਨ ਬਾਰੇ ਤੁਹਾਡੇ ਵਾਸਤੇ ਅਸੀਂ ਹੋਰ ਵੀਡੀਓ ਬਣਾਵਾਂਗੇ ਜੀ। ਆਪ ਜੀ ਨੇ ਇਸੇ ਤਰ੍ਹਾਂ ਹੀ ਸਰਵਣ ਕਰਦੇ ਰਹਿਣਾ ਹੈ ਸਾਡੀਆਂ ਇਹਨਾਂ ਵੀਡੀਓ ਨੂੰ, ਕਿਉਂਕਿ ਇਹਨਾਂ ਦੇ ਵਿੱਚ ਅਸੀਂ ਤੁਹਾਨੂੰ ਗੁਰਬਾਣੀ ਦੇ ਨਾਲ ਹੀ ਜੋੜ ਰਹੇ ਹਾਂ, ਪਰਮਾਤਮਾ ਦੇ ਨਾਲ ਹੀ ਜੋੜ ਰਹੇ ਹਾਂ ਕਿ ਪਰਮਾਤਮਾ ਨੂੰ ਮਿਲਣ ਦੇ ਕਿਹੜੇ-ਕਿਹੜੇ ਸਹੀ ਰਸਤੇ ਹਨ ਤੇ ਕਿੰਨਾਂ ਗੱਲਾਂ ਦਾ ਧਿਆਨ ਰੱਖ ਕੇ ਤੁਸੀਂ ਪਾਪਾਂ ਤੋਂ ਬਚ ਸਕਦੇ ਹੋ, ਆਪਣੇ ਪਰਮਾਤਮਾ ਦੇ ਨਾਲ ਜੁੜ ਸਕਦੇ ਹੋ। ਪਿਆਰੀ ਸਾਧ ਸੰਗਤ ਜੀ, ਜੇਕਰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਜੀ। ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਲਿਖ ਕੇ ਗੁਰੂ ਚਰਨਾਂ ਵਿੱਚ ਹਾਜ਼ਰੀ ਲਗਵਾਉਣਾ ਕਦੇ ਨਾ ਭੁੱਲਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।